ਇੱਕ ਬੰਦਾ ਨਾ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ, ਉਹਦੇ ਚਾਰ ਮੁੰਡੇ ਹੁੰਦੇ ਨੇ ਤੇ ਉਹ ਜਦੋਂ ਜ਼ਿਆਦਾ ਬਿਮਾਰ ਹੋ ਜਾਂਦਾ, ਆਪਣੇ ਮੁੰਡਿਆਂ ਨੂੰ ਆਪਣੇ ਕੋਲ ਬੁਲਾ ਲੈਂਦਾ। ਉਹਨਾਂ ਨੂੰ ਕਹਿੰਦਾ ਕਿ ਮੇਰੇ ਮੰਜੇ ਦੇ ਥੱਲੇ ਨਾ ਚਾਰ ਘੜੇ ਦੱਬੇ ਹੋਏ ਨੇ, ਮੈਂ ਜਦੋਂ ਮੈਂ ਮਰ ਜਾਵਾਂ ਤੁਸੀਂ ਚਾਰੋਂ ਇੱਕ ਇੱਕ ਘੜਾ ਲੈ ਲੈਣਾ। ਹੁਣ ਥੋੜੇ ਦਿਨਾਂ ਬਾਅਦ ਉਹ ਬੰਦਾ ਮਰ ਜਾਂਦਾ। ਜਦੋਂ ਮਰ ਜਾਂਦਾ, ਹਲੇ ਕਿਰਿਆ ਕਰਮ ਵੀ ਨਹੀਂ ਹੁੰਦਾ, ਉਹਦੇ ਪੁੱਤ ਥੋੜੇ ਜਿਹੇ ਲਾਲਚੀ ਹੁੰਦੇ ਨੇ, ਉਹ ਪਹਿਲਾਂ ਹੀ ਘੜੇ ਕੱਢਣ ਲੱਗ ਜਾਂਦੇ ਨੇ ਤੇ ਉਹ ਚਾਰੋਂ ਘੜੇ ਕੱਢ ਲੈਂਦੇ ਨੇ। ਜਦੋਂ ਚਾਰੋਂ ਘੜੇ ਕੱਢ ਲੈਂਦੇ ਨੇ, ਹੁਣ ਘੜਿਆਂ ਨੂੰ ਖੋਲਦੇ ਨੇ, ਇੱਕ ਦੇ ਵਿੱਚ ਸੋਨਾ, ਹੀਰੇ, ਜਵਾਹਰਾਤ ਨਿਕਲਦੇ ਨੇ ਤੇ ਦੂਸਰੇ ਦੇ ਵਿੱਚ ਵੀ ਸੋਨਾ, ਹੀਰੇ, ਚਾਂਦੀ, ਜਵਾਹਰਾਤ ਨਿਕਲਦੇ ਨੇ। ਤੇ ਜਿਹੜਾ ਤੀਜਾ ਘੜਾ ਹੁੰਦਾ, ਉਹਦੇ ਵਿੱਚੋਂ ਅੱਗ ਸਵਾਹ ਨਿਕਲਦਾ, ਕੁਛ ਵੀ ਨਹੀਂ ਹੁੰਦਾ, ਰਾਖ ਹੁੰਦੀ ਆ। ਤੇ ਜਿਹੜਾ ਚੌਥਾ ਘੜਾ ਹੁੰਦਾ, ਉਹਦੇ ਵਿੱਚੋਂ ਵੀ ਰਾਖ ਨਿਕਲਦੀ ਆ, ਕੋਲੇ ਹੁੰਦੇ ਨੇ, ਰਾਖ ਹੁੰਦੀ ਆ। ਹੁਣ ਜਿਹੜਿਆਂ ਨੇ ਪਹਿਲਾਂ ਨੇ ਦੋ ਘੜੇ ਲਿੱਤੇ ਆ, ਉਹ ਤਾਂ ਬੜੇ ਖੁਸ਼ ਹੁੰਦੇ ਨੇ ਵੀ ਸਾਨੂੰ ਤਾਂ ਸੋਨਾ, ਚਾਂਦੀ, ਹੀਰੇ, ਜਵਾਹਰਾਤ ਮਿਲ ਗਏ। ਜਿਹੜੇ ਹੁਣ ਦੋ ਹੋਰ ਮੁੰਡੇ ਹੁੰਦੇ ਨੇ, ਉਹ ਕਹਿੰਦੇ ਨੇ ਵੀ ਸਾਡੇ ਨਾਲ ਇਹ ਕੀ ਹੋਇਆ, ਵੀ ਸਾਡੇ ਕੋਲ ਅੱਗ ਸਵਾਹ ਨਿਕਲਿਆ ਹਨਾ, ਵੀ ਰਾਖ ਨਿਕਲੀ, ਇਹ ਕੀ ਚੱਕਰ ਹੈ? ਹੁਣ ਉਹ ਦੋਨੋਂ ਮੁੰਡੇ ਜਿਨ੍ਹਾਂ ਕੋਲ ਕੋਲੇ ਨਿਕਲੇ ਸੀ, ਰਾਖ ਨਿਕਲੀ ਸੀ ਘੜਿਆਂ ਚੋਂ, ਉਹ ਆਪਣੇ ਉਸ ਪਿੰਡ 'ਚ ਚਲੇ ਜਾਂਦੇ ਨੇ ਜਿੱਥੋਂ ਉਹ ਪਹਿਲਾਂ ਆਏ ਹੁੰਦੇ ਨੇ। ਉੱਥੇ ਜਾ ਕੇ ਉਹ ਲੋਕਾਂ ਤੋਂ ਪਤਾ ਕਰਦੇ ਨੇ ਵੀ ਤੁਸੀਂ ਇਹ ਦੱਸੋ ਵੀ ਸਾਡੇ ਪਿਓ ਕੋਲ ਇੱਥੇ ਕਿੰਨੀ ਕੁ ਜ਼ਮੀਨ ਜਾਇਦਾਦ ਸੀ, ਕੀ ਸੀ ਕੀ ਨਹੀਂ। ਹੁਣ ਉਹਦੀ ਬੈਕਗ੍ਰਾਉਂਡ ਹੈ ਜਿਹੜੀ, ਉਹ ਪਤਾ ਕਰਨ ਚਲੇ ਜਾਂਦੇ ਨੇ ਵੀ ਸਾਡੇ ਘੜਿਆਂ ਚੋਂ ਰਾਖ ਕਿਉਂ ਨਿਕਲੀ ਆ। ਲਓ ਜੀ, ਕਰਦੇ ਕਰਦੇ ਉਹ ਜਦੋਂ ਚਲੇ ਜਾਂਦੇ ਨੇ, ਪੁੱਛਦੇ ਨੇ ਪਿੰਡ 'ਚ ਹਨਾ, ਕੋਈ ਥੋੜਾ ਬਹੁਤਾ ਕੁਛ ਦੱਸਦਾ, ਕੋਈ ਥੋੜਾ ਬਹੁਤਾ ਦੱਸਦਾ, ਫਿਰ ਉਹ ਕਰਦੇ ਕਰਦੇ ਉੱਥੇ ਚਲੇ ਜਾਂਦੇ ਨੇ ਜਿੱਥੇ ਉਹ ਰਹਿੰਦੇ ਹੁੰਦੇ ਨੇ। ਹੁਣ ਜਦੋਂ ਉੱਥੇ ਜਾਂਦੇ ਨੇ, ਉੱਥੇ ਇੱਕ ਜਿਹੜਾ ਉਹਨਾਂ ਦੇ ਕੋਈ ਰਿਸ਼ਤੇਦਾਰੀ ਤੋਂ ਚਾਚਾ ਚੂਚਾ ਜਾਂ ਲੱਗ ਜਾ ਹੁੰਦਾ ਹਨਾ, ਉਹਨੂੰ ਪੁੱਛਦੇ ਨੇ ਵੀ ਚਾਚਾ ਜੀ ਕੀ ਗੱਲ ਆ, ਵੀ ਤੁਸੀਂ ਦੱਸੋ ਵੀ ਸਾਡੇ ਬਾਪੂ ਕੋਲ ਕਿੰਨੀ ਕੁ ਜ਼ਮੀਨ ਸੀ, ਕੀ ਜਾਇਦਾਦ ਸੀ, ਵੀ ਕੀ ਚੱਕਰ ਆ, ਵੀ ਏਦਾਂ ਏਦਾਂ ਸਾਡੇ ਘੜਿਆਂ ਚੋਂ ਕਹਿੰਦੇ ਰਾਖ ਨਿਕਲੀ ਆ। ਉਹ ਕਹਿੰਦਾ ਕਹਿੰਦਾ ਕੋਈ ਨਾ ਫਿਰ ਬੈਠੋ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ। ਕਹਿੰਦੇ ਤੁਹਾਡਾ ਜਿਹੜਾ ਪਿਤਾ ਹੈ ਉਹ ਬਹੁਤ ਜ਼ਿਆਦਾ ਗਰੀਬ ਹੁੰਦਾ ਸੀ, ਉਹਦੇ ਕੋਲ ਕੁਝ ਵੀ ਨਹੀਂ ਸੀਗਾ। ਹੋਇਆ ਕਿ ਇੱਕ ਦਿਨ ਕੋਈ ਇੱਥੇ ਭਟਕਦਾ ਭਟਕਦਾ ਭੁੱਖਾ ਇਨਸਾਨ ਆ ਗਿਆ ਤੇ ਉਹ ਰੋਟੀ ਮੰਗ ਮੰਗ ਰਿਹਾ ਸੀ। ਤੇਰੇ ਪਿਓ ਨੇ ਉਸ ਨੂੰ ਜਦੋਂ ਰੋਟੀ ਖਵਾਈ ਤਾਂ ਉਸ ਨੂੰ ਪਤਾ ਲੱਗਿਆ ਬਾਅਦ ਚ ਕਿ ਉਹ ਬੰਦਾ ਕੋਈ ਭੇਸ ਧਾਰਿਆ ਹੋਇਆ ਕੋਈ ਸਾਧੂ ਮਹਾਤਮਾ ਸੀ। ਜਦੋਂ ਉਹ ਉਹਦਾ ਕਹਿੰਦੇ ਉਹਨੇ ਚੰਗੀ ਤਰ੍ਹਾਂ ਸੇਵਾ ਕੀਤੀ, ਰੋਟੀ ਖਵਾਈ, ਜਲ ਛਕਾਇਆ, ਤੇ ਉਸ ਤੋਂ ਬਾਅਦ ਕਹਿੰਦੇ ਉਹਨੇ ਪ੍ਰਸੰਨ ਹੋ ਕੇ ਉਹਨੂੰ ਚਾਰ ਘੜੇ ਦਿੱਤੇ ਜਿਹੜੇ ਕਿ ਸੋਨੇ, ਚਾਂਦੀ, ਹੀਰੇ, ਜਵਾਹਰਾਤ ਦੇ ਨਾਲ ਭਰੇ ਹੋਏ ਸੀ। ਤੇ ਉਸਨੇ ਇਹ ਵਚਨ ਕੀਤਾ ਵੀ ਜਦੋਂ ਤੂੰ ਮਰ ਜਾਏਗਾ, ਤੂੰ ਆਪਦੇ ਮੁੰਡਿਆਂ ਨੂੰ ਇਹ ਚਾਰ ਘੜੇ ਦੇ ਦੇਵੀਂ, ਜਿਹੜਾ ਤੇਰਾ ਮੁੰਡਾ ਵਧੀਆ ਤੇਰੀ ਸੇਵਾ ਕਰੂਗਾ ਉਹਦੇ ਕੋਲ ਜਿਹੜਾ ਇਹ ਘੜਾ ਹੈ ਉਹਦੇ ਵਿੱਚੋਂ ਸੋਨਾ, ਚਾਂਦੀ, ਹੀਰੇ, ਜਵਾਹਰਾਤ ਨਿਕਲਣਗੇ। ਜਿਹੜੇ ਤੇਰੇ ਮੁੰਡੇ ਤੇਰੀ ਸੇਵਾ ਨਹੀਂ ਕਰਨਗੇ ਤਾਂ ਇਹ ਜਿਹੜਾ ਮੈਂ ਤੈਨੂੰ ਹੀਰੇ ਜਵਾਹਰਾਤ ਨਾਲ ਭਰਿਆ ਘੜਾ ਦੇ ਕੇ ਜਾ ਰਿਹਾ, ਜਦੋਂ ਖੋਲੂਗਾ ਇਹ ਸਾਰਾ ਸਵਾਹ ਬਣ ਜਾਊਗਾ। ਸੋ ਕਹਿੰਦੇ ਵੀ ਤਾਂ ਕਰਕੇ ਇਹ ਜਿਹੜੇ ਤੁਹਾਡੇ ਦੋ ਘੜੇ ਨੇ ਇਹਨਾਂ ਦੇ ਵਿੱਚੋਂ ਸਵਾਹ ਨਿਕਲੀ ਆ। ਹੁਣ ਉਹ ਮੁੰਡੇ ਸਾਰੀ ਗੱਲ ਸਮਝ ਗਏ।
ਕਿ ਅਸੀਂ ਆਪਣੇ ਪਿਓ ਦੀ ਸੇਵਾ ਨਹੀਂ ਕੀਤੀ, ਤਾਂ ਇਹ ਜਿਹੜੇ ਹੀਰੇ ਜਵਾਹਰਾਤ ਸੀਗੇ, ਇਹ ਸਾਧੂ ਦੇ ਵਚਨਾਂ ਕਰਕੇ ਇਹ ਹੁਣ ਸਾਰੇ ਮਿੱਟੀ ਹੋ ਗਏ ਨੇ, ਰਾਖ ਬਣ ਗਈ ਇਹਨਾਂ ਦੀ। ਵੀ ਇਸ ਵਿੱਚ ਸਾਧੂ ਦੀ ਗਲਤੀ ਨਹੀਂ ਜਾਂ ਸਾਡੇ ਪਿਓ ਦੀ ਗਲਤੀ ਨਹੀਂ, ਗਲਤੀ ਸਾਡੀ ਆ। ਅਸੀਂ ਆਪਦੇ ਪਿਓ ਦੀ ਸੇਵਾ ਨਹੀਂ ਕੀਤੀ, ਅਸੀਂ ਦੋਵੇਂ ਨਲਾਇਕ ਆ। ਕਿਉਂਕਿ ਸਾਧੂ ਨੇ ਵਚਨ ਕਰੇ ਸੀ ਵੀ ਜਿਹੜੇ ਤੇਰੇ ਨਲਾਇਕ ਮੁੰਡੇ ਹੋਏ, ਜਿਹੜੇ ਤੇਰੀ ਨਹੀਂ ਸੇਵਾ ਕਰਨਗੇ, ਉਹਨਾਂ ਦਾ ਹੀ ਸੋਨਾ ਚਾਂਦੀ ਖਤਮ ਹੋ ਜਾਊਗਾ। ਹੁਣ ਉਹ ਬਹੁਤ ਜ਼ਿਆਦਾ ਪਛਤਾਉਂਦੇ ਨੇ ਤੇ ਉੱਥੋਂ ਵਾਪਸ ਆ ਜਾਂਦੇ ਨੇ। ਸੋ ਦੋਸਤੋ, ਇਹੀ ਗੱਲ ਆ ਕਿ ਤੁਸੀਂ ਆਪਦੇ ਮਾਪਿਓ ਦੀ ਸੇਵਾ ਕਰੋ। ਜਦੋਂ ਤੁਸੀਂ ਆਪਦੇ ਮਾਪਿਓ ਦੀ ਸੇਵਾ ਕਰਦੇ ਹੋ ਨਾ, ਤੁਹਾਡੇ ਲਈ ਜਿਹੜਾ ਸਵਾਹ ਦੇ ਘੜੇ ਭਰੇ ਵੀ ਸੋਨੇ ਚਾਂਦੀ ਦੇ ਹੀਰਿਆਂ ਦੇ ਹੋ ਜਾਂਦੇ ਨੇ। ਪਰ ਜਦੋਂ ਤੁਸੀਂ ਆਪਦੇ ਮਾਪਿਓ ਨੂੰ ਪੁੱਛਦੇ ਨਹੀਂ, ਹੈਨਾ, ਉਹਨਾਂ ਨੂੰ ਬਿਰਧ ਆਸ਼ਰਮਾਂ 'ਚ ਛੱਡ ਦਿੰਦੇ ਹੋ ਜਾਂ ਉਹਨਾਂ ਦੀ ਸੇਵਾ ਨਹੀਂ ਕਰਦੇ, ਦੇਖਭਾਲ ਨਹੀਂ ਕਰਦੇ, ਘਰੋਂ ਕੱਢ ਦਿੰਦੇ ਹੋ, ਤਾਂ ਜਿਹੜਾ ਕੁਝ ਤੁਹਾਡੇ ਕੋਲ ਹੁੰਦਾ ਨਾ, ਇੱਕ ਦਿਨ ਉਹ ਵੀ ਸਾਰਾ ਰਾਖ ਬਣ ਜਾਂਦਾ। ਇੱਕ ਨਾ ਇੱਕ ਦਿਨ ਤੁਹਾਨੂੰ ਉਸ ਦਾ ਹਰਜਾਨਾ ਹੈ ਜਿਹੜਾ ਭੁਗਤਣਾ ਪੈਂਦਾ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਆਪਦੇ ਪੇਰੈਂਟਸ ਨੂੰ, ਆਪਣੇ ਬਜ਼ੁਰਗਾਂ ਨੂੰ ਪਿਆਰ ਕਰੋ, ਉਹਨਾਂ ਦੀ ਇੱਜ਼ਤ ਕਰੋ, ਉਹਨਾਂ ਦਾ ਸਤਿਕਾਰ ਕਰੋ ਤੇ ਆਪ ਵੀ ਖੁਸ਼ ਰਹੋ ਤੇ ਉਹਨਾਂ ਨੂੰ ਵੀ ਖੁਸ਼ ਰਹੋ, ਖੁਸ਼ ਰੱਖੋ। ਕਿਉਂਕਿ ਜਿਹੜੇ ਬਜ਼ੁਰਗ ਸਾਨੂੰ ਦੁਆਵਾਂ ਦੇ ਕੇ ਜਾਂਦੇ ਨੇ ਨਾ, ਉਹ ਦੁਆਵਾਂ ਸਾਨੂੰ ਬਹੁਤ ਅਗਾਂਹ ਤੱਕ ਲੈ ਕੇ ਜਾਂਦੀਆਂ ਨੇ। ਸੋ ਵਧੀਆ ਲੱਗੇ ਤੁਹਾਨੂੰ ਇਹ ਗੱਲ ਮੇਰੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਬਾਕੀ ਕਮੈਂਟਾਂ ਰਾਹੀਂ ਆਪਣੀ ਤੁਸੀਂ ਰਾਏ ਜ਼ਰੂਰ ਲਿਖ ਕੇ ਭੇਜਿਓ। Thank you so much. ਮੈਂ ਤੁਹਾਡੀ ਆਪਣੀ Babbal Kaur. ਸਤਿ ਸ਼੍ਰੀ ਅਕਾਲ ਜੀ।